ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜੇ ਅਸੀਂ ਬੇਟ ਏਰੀਏ ਦੀ ਗੱਲ ਕਰੀਏ ਤਾਂ ਬੇਟ ਏਰੀਏ ਵਿੱਚ ਚੋਰਾਂ ਤੇ ਲੁਟੇਰਿਆਂ ਦੇ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਲਗਾਤਾਰ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ, ਜਿਸ ਕਰਕੇ ਆਮ ਲੋਕਾਂ ਦਾ ਘਰਾਂ ਚੋਂ ਨਿਕਲਣਾ ਵੀ ਜਿਹੜਾ ਦੁੱਭਰ ਹੋਇਆ ਪਿਆ ਵਾ। ਤੇ ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ ਕਿ ਚੋਰਾਂ ਵੱਲੋਂ ਬੇਟ ਏਰੀਏ ਵਿੱਚ ਲਗਾਤਾਰ ਕਿਸਾਨਾਂ ਦੀਆਂ ਮੋਟਰਾਂ ਦੀਆਂ ਤਾਰਾਂ ਚੋਰੀ ਕੀਤੀਆਂ ਜਾ ਰਹੀਆਂ ਤੇ ਜਿਸ ਕਰਕੇ ਕਿਸਾਨਾਂ ਵਿੱਚ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਤੇ ਅੱਜ ਅਸੀਂ ਖੜ੍ਹੇ ਹਾਂ ਪਿੰਡ ਮਲਸੀਹਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਚੋਰਾਂ ਦੇ ਸਤਾਏ ਹੋਏ ਕਿਸਾਨਾਂ ਨੇ ਅੱਜ ਇਕੱਤਰ ਹੋ ਕੇ ਮੀਡੀਆ ਦਾ ਸਹਾਰਾ ਲਿਆ ਤਾਂ ਕਿ ਜਿਹੜੀ ਸਾਡੀ ਗੱਲ ਪੁਲਿਸ ਪ੍ਰਸ਼ਾਸਨ ਕੋਲੇ ਪਹੁੰਚ ਜਾਵੇ, ਤਾਂ ਕਿ ਜਿਹੜੇ ਪੁਲਿਸ ਪ੍ਰਸ਼ਾਸਨ ਚੋਰਾਂ ਨੂੰ ਹੱਥ ਪਾ ਸਕੇ ਤੇ ਜਿਹੜੀਆਂ ਸਾਡੀਆਂ ਤਾਰਾਂ ਚੋਰੀ ਹੋਈਆਂ ਆਉਣ ਵਾਲੇ ਸਮੇਂ 'ਚ ਕੋਈ ਨੁਕਸਾਨ ਨਾ ਹੋਏ। ਮੈਂ ਇੱਕ ਕੈਮਰਾ ਕਹਾਂਗਾ ਵੀ ਦੇਖੋ, ਅੱਜ ਪਿੰਡ ਮਲਸੀਹਾਂ 'ਚ ਚੋਰਾਂ ਤੋਂ ਅੱਕੇ ਹੋਏ ਅ, ਕਿਸਾਨਾਂ ਨੇ ਇਕੱਤਰ ਹੋ ਕੇ ਮੀਡੀਆ ਦਾ ਸਹਾਰਾ ਲਿਆ ਤਾਂ ਕਿ ਜਿਹੜਾ ਸਾਨੂੰ ਕੁਛ ਨਾ ਕੁਛ ਇਨਸਾਫ ਮਿਲ ਸਕੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਸਾਡਾ ਕੋਈ ਨੁਕਸਾਨ ਨਾ ਹੋਵੇ, ਤਾਂ ਕਿ ਜਿਹੜੀਆਂ ਅਸੀਂ ਫਸਲਾਂ ਬੀਜਦੇ ਹਾਂ ਆਉਣ ਵਾਲੇ ਸਾਨੂੰ ਫਸਲਾਂ ਦਾ ਭਾਰੀ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ। ਤੇ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਅੱਜ ਇਕੱਤਰ ਹੋਏ ਆ, ਕੀ ਕਹਿੰਦੇ ਆ। ਆਓ ਆਪਾਂ ਕਰਦੇ ਹਾਂ ਗੱਲਬਾਤ। ਕਿਹੜਾ ਪਿੰਡ ਹੈ ਜੀ ਤੁਹਾਡਾ?
ਮਲਸੀਹਾਂ ਵਜਨ।
ਅੱਜ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਇਕੱਤਰ ਹੋ ਕੇ ਜਿਹੜਾ ਮੀਡੀਆ ਦਾ ਸਹਾਰਾ ਲਿਆ, ਕੀ ਕਾਰਨ ਆ ਜੀ?
ਇਹਦੇ ਕਾਰਨ ਇਸ ਤਰ੍ਹਾਂ ਜੀ, ਜਦ ਦੀ ਤਕਰੀਬਨ ਵਿਸਾਖੀ ਸ਼ੁਰੂ ਹੋਈ ਹੈ, ਵਿਸਾਖ ਮਹੀਨਾ, ਉਦੋਂ ਤੋਂ ਚੋਰਾਂ ਨੇ ਸਾਡੇ ਪਿੰਡ ਨੂੰ ਇੱਕ ਤਰ੍ਹਾਂ ਨਾਲ ਸਿੱਧੇ ਸਿੱਧੇ ਰੂਪ 'ਚ ਨਿਸ਼ਾਨਾ ਬਣਾਇਆ ਹੋਇਆ। ਖੇਤਾਂ 'ਚ ਮੋਟਰਾਂ ਦੇ ਕੇਬਲ, ਟਰਾਂਸਫਾਰਮਰਾਂ ਦੇ ਤੇਲ ਚੋਰੀ ਹੋਣੇ, ਪਿੰਡ 'ਚ ਜਿੰਦੇ ਟੁੱਟਣੇ, ਮਤਲਬ ਕਿ ਅਸੀਂ ਆਪ ਇੱਦਾਂ ਦਾ ਬੁਰਾ ਹਾਲ ਹੋਇਆ ਹੋਇਆ, ਅਸੀਂ ਆਪਦੇ ਖੇਤ ਵਿੱਚ ਵੇਲੇ ਕੁ ਵੇਲੇ ਜਾਂਦੇ ਵੀ ਡਰਦੇ ਹਾਂ ਵੀ ਕਿਤੇ ਇੱਥੇ ਕੋਈ ਬੈਠਾ ਨਾ ਹੋਵੇ। ਪਤਾ ਨਹੀਂ ਸਰਕਾਰ ਕਹਿੰਦੀ ਆ ਵੀ ਯੁੱਧ ਨਸ਼ਿਆਂ ਵਿਰੁੱਧ, ਮੈਨੂੰ ਤਾਂ ਲੱਗਦਾ ਨਹੀਂ ਵੀ ਜੇ ਉਹ 'ਚ ਕਾਮਯਾਬੀ ਮਿਲੀ ਹੁੰਦੀ, ਕਿਉਂਕਿ ਜਿਹੜੇ ਇਹ ਚੋਰ ਆ ਇਹ ਇੱਕ ਮਾਨਸਿਕ ਰੋਗੀ ਚੋਰ ਆ, ਛੋਟੇ ਚੋਰ ਨੇ। ਅਸਲ ਚੋਰ ਤਾਂ ਉਹ ਆ ਜਿਹੜੇ ਇਹ ਸਮਾਨ ਨੂੰ ਗਾਹਾਂ ਲਿਜਾ ਕੇ ਵੇਚਦੇ ਨੇ। ਜੇ ਇਹ ਨਸ਼ੇੜੀ ਬੰਦੇ ਨਸ਼ਾ ਕਰਨੋਂ ਹਟੇ ਹੁੰਦੇ ਤਾਂ ਮੇਰਾ ਖਿਆਲ ਆ ਸਾਡੇ ਇਹ ਚੋਰੀਆਂ ਨਾ ਹੁੰਦੀਆਂ। ਤੇ ਇਸ ਲੈਵਲ ਤੇ ਆ ਵੀ ਅਸੀਂ ਤਕਰੀਬਨ ਪਿਛਲੇ ਕਈ ਦਿਨਾਂ ਤੋਂ ਚੌਂਕੀ ਵੀ ਜਾ ਰਹੇ ਹਾਂ, ਉਹ ਆਪਦਾ ਪੱਖ ਪੇਸ਼ ਕਰ ਦਿੰਦੇ ਆ, ਲਓ ਜੀ ਦਰਖਾਸਤ ਲਿਖਤੀ, ਆਹ ਕਰਤਾ ਜੀ।
ਇਸ ਕਰਕੇ ਅੱਜ ਸਾਨੂੰ ਤੁਹਾਡਾ ਸਹਾਰਾ ਲੈਣਾ ਪਿਆ।
ਇਹ ਲਗਭਗ ਤੁਹਾਡੇ ਪਿੰਡ ਦੀ ਆਪਾਂ ਗੱਲ ਕਰੀਏ, ਵੈਸੇ ਤਾਂ ਬੇਟ ਏਰੀਆ ਵਿੱਚ ਲਗਾਤਾਰ ਚੋਰੀਆਂ ਘਟਨਾਵਾਂ ਵਾਪਰ ਚੁੱਕੀਆਂ ਜੀ ਵਾ, ਤੇ ਤੁਹਾਡੇ ਪਿੰਡ ਵਿੱਚ ਆਉਣ ਆ ਜਿਹੜੇ ਪਿਛਲੇ ਦਿਨੀ ਆ, ਕਿੰਨੀਆਂ ਕੁ ਵਾਰ ਚੋਰੀ ਹੋ ਚੁੱਕੀ ਹੈ?
ਹਾਂਜੀ। ਤਕਰੀਬਨ ਆ ਜਿਹੜੀ ਲੰਘੀ ਰਾਤ ਹੈ, ਇਹੀ ਪੰਦਰਾਂ ਮੋਟਰਾਂ ਦਾ ਲਗਭਗ ਆ, ਤੇ ਹਲੇ ਕਈ ਮੇਰੇ ਅੱਗੇ ਜਿਹੜੇ ਮੋਟਰਾਂ, ਤੇ ਇਸ ਤੋਂ ਪਹਿਲਾਂ ਵੀ ਤਕਰੀਬਨ ਪੰਦਰਾਂ ਵੀਹ ਪੰਦਰਾਂ ਵੀਹ ਜਿਹੜੀ ਰਾਤ ਨੂੰ ਇਹ ਜਾਂਦੇ ਆ ਤੇ ਇਹੀ ਕੁਛ ਹੀ ਹੁੰਦਾ ਜੀ। ਜਿਵੇਂ ਤਕਰੀਬਨ ਚਾਲੀ ਪੰਜਾਹ ਮੋਟਰਾਂ ਦੇ ਨੁਕਸਾਨ ਹੋ ਚੁੱਕਾ ਹੁਣ ਤੱਕ। ਹਲੇ ਕੱਲ੍ਹ ਦਾ ਕੋਈ ਪਤਾ ਨਹੀਂ ਵੀ ਕੱਲ੍ਹ ਨੂੰ ਕੀ ਹੋਣਾ।
ਤੇ ਸਰਪੰਚ ਸਾਹਿਬ, ਤੁਸੀਂ ਇਹ ਮਾਮਲਾ ਫਿਰ ਪੁਲਿਸ ਪ੍ਰਸ਼ਾਸਨ ਦੇ
ਦੀ ਕਾਰਵਾਈ ਕਰਦੇ ਨੇ ਜਿਹਨੂੰ ਲਿਖਤ ਪੜਤ ਵਾਲੀ ਅਸੀਂ ਲੱਗੇ ਹੋਏ ਆ, ਤੇ ਅਖੀਰ ਨੂੰ ਇਹ ਵੀ ਆ ਜਾਂਦੀ ਹੈ ਗੱਲ ਵੀ ਸਾਡੇ ਕੋਲੇ ਮੁਲਾਜ਼ਮ ਘੱਟ ਨੇ।
ਕੋਈ ਹੁਣ ਤੱਕ ਜਿਹੜੀਆਂ ਤੁਸੀਂ ਦਰਖਾਸਤਾਂ ਦਿੱਤੀਆਂ ਹੋਣੀਆਂ ਚੋਰਾਂ ਨੂੰ ਫੜ ਕੇ, ਉਹ ਤੁਹਾਨੂੰ ਦੱਸਿਆ ਗਿਆ ਵੀ ਆਹ ਚੋਰ ਫੜ ਲਏ ਜੀ?
ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਸੀਗੀਆਂ ਆਪਣੀਆਂ ਕੀ ਉਹ ਪਲੇਟਾਂ ਸੀਗੀਆਂ ਚੋਰੀ ਹੋਈਆਂ, ਸ਼ਟਰਿੰਗ ਵਾਲੀਆਂ, ਉਹ ਰਿਕਵਰੀ ਵੀ ਹੋ ਗਈ ਆ, ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ।
ਪਲੇਟਾਂ, ਸ਼ਟਰਿੰਗ ਵਾਲੇ ਪਲੇਟਾਂ ਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੇ ਚੋਰ ਆ ਇਹਨਾਂ ਨੂੰ ਨੱਥ ਪਾਈ ਜਾਵੇ, ਸਹਾਰਾ ਦਿੱਤਾ ਜਾਵੇ। ਇਹ ਕੋਈ ਵਧੀਆ ਸਮਾਜ ਦੀ ਸਿਰਜਣਾ ਤਾਂ ਹੈ ਨਹੀਂ ਵੀ ਰਾਤ ਨੂੰ ਅਸੀਂ ਹੁਣ ਆਪਦੇ ਘਰ ਦੀ ਰਾਖੀ ਕਰੀਏ ਕਿ ਖੇਤਾਂ ਦੀ ਰਾਖੀ ਕਰੀਏ। ਤੇ ਦੂਸਰੀ ਗੱਲ ਹੈ ਜੇ
ਅੱਜ ਵੱਡੀ ਗਿਣਤੀ ਵਿੱਚ ਪਿੰਡ ਮਲਸੀਹਾਂ ਦੇ ਕਿਸਾਨਾਂ ਨੇ ਇਕੱਤਰ ਹੋ ਕੇ ਮੀਡੀਆ ਦਾ ਸਹਾਰਾ ਲਿਆ ਜੀ ਹੈ, ਕੀ ਮਾਮਲਾ?
ਪਹਿਲਾਂ ਤਾਂ ਜੀ ਬਹੁਤ ਧੰਨਵਾਦ ਕਰਦੇ ਹਾਂ ਪ੍ਰੈਸ ਮੀਡੀਆ ਦਾ, ਜਿਨ੍ਹਾਂ ਦੇ ਬਦੌਲਤ ਅਸੀਂ ਅੱਜ ਵੱਡੇ ਅਫਸਰਾਂ ਤੱਕ, ਵਿਦੇਸ਼- ਦੇਸ਼ਾਂ ਵਿਦੇਸ਼ਾਂ ਵਿੱਚ ਸਾਡੀ ਆਵਾਜ਼ ਪਹੁੰਚੂਗੀ। ਅਤੇ ਜੇ ਅਸੀਂ ਹੁਣ ਗੱਲ ਕਰੀਏ ਕਾਨੂੰਨ ਦੀ, ਜਿਸ ਤਰ੍ਹਾਂ ਚੋਰੀਆਂ ਹੋ ਰਹੀਆਂ, ਤਕਰੀਬਨ ਤੀਜੀ ਵਾਰ ਸਾਡੇ ਪਿੰਡ ਰਾਤ ਚੋਰੀ ਹੋਈ ਆ। ਮੇਰੀ ਬਿੱਟਾ ਹਲੇ ਮੋਟਰ ਸੋਲਾਂ ਦੇ ਰਾਤ ਲੰਘੀ, ਸਤਾਰਾਂ ਨੂੰ ਮਾਰਨਿੰਗ ਟਾਈਮ ਚੋਰੀ ਹੋਈ ਹੈ ਜੀ, ਅਤੇ ਉੱਥੇ ਤਕਰੀਬਨ ਮੇਰਾ ਅੱਠ ਨੌ ਹਜ਼ਾਰ ਦਾ ਨੁਕਸਾਨ ਹੋ ਗਿਆ। ਅਤੇ ਰਾਤੀ ਮੇਰਾ ਬੇਟ ਜਦੋਂ ਸਵੇਰੇ ਮੋਟਰ ਚਲਾਉਣ ਗਿਆ, ਮੈਂ ਦੇਖਣ ਗਿਆ ਅਤੇ ਉੱਥੇ ਮੇਰੀ ਮੋਟਰ ਦੀ ਕੇਬਲ ਚੋਰੀ ਹੋਈ ਹੋਈ ਸੀਗੀ ਜੀ।
ਠੀਕ ਹੈ ਜੀ। ਇਹ ਤੁਹਾਡੀ ਮੋਟਰ ਦੀ ਚੋਰੀ ਹੋਈ ਜਾਂ ਹੋਰ ਕਿਸਾਨਾਂ ਦੀ ਮੋਟਰਾਂ ਦੀ ਚੋਰੀ ਹੋਈ ਹੈ?
ਤਕਰੀਬਨ ਸਾਰੇ ਪਿੰਡ ਦੀਆਂ ਮੋਟਰਾਂ ਚੋਰੀ ਹੋ ਗਈਆਂ ਜੀ।
ਠੀਕ ਆ।
ਸਾਰੇ ਪਿੰਡ ਦੀਆਂ ਮੋਟਰਾਂ ਦੀ ਚੋਰੀ ਹੋਈ ਆ।
ਇਹ ਕੀ ਚੋਰੀ ਕੀਤਾ ਗਿਆ ਜੀ ਜ਼ਿਆਦਾਤਰ?
ਜ਼ਿਆਦਾਤਰ ਕੇਬਲਾਂ ਚੋਰੀ ਕੀਤੀਆਂ ਗਈਆਂ ਜੀ, ਟਰਾਂਸਫਾਰਮਰ ਦਾ ਤੇਲ ਵੀ ਕੱਢਿਆ ਗਿਆ ਜੀ। ਹੁਣ ਆ ਤਿੰਨ ਚਾਰ ਦਿਨ ਹੋ ਗਏ, ਸਾਡੇ ਪਿੰਡ ਗੁਰਦੁਆਰਾ ਸਾਹਿਬ ਨੂੰ ਰਾਤ ਨੂੰ ਤਕਰੀਬਨ ਸਾਢੇ ਕੁ ਬਾਰਾਂ ਵਜੇ ਬੰਦੇ ਆਏ, ਉਹਨਾਂ ਨੇ ਜਿੰਦੇ ਭੰਨੇ ਦੁਕਾਨਾਂ ਦੇ। ਇੰਨਾ ਸ਼ੁਕਰ ਆ ਵੀ ਸਾਡਾ ਗਵੰਡੀ ਜਗਦੇਵ ਸਿੰਘ ਜਿਹੜਾ ਸੀ, ਉਹ ਨਾਲ ਲੱਗਦਾ ਸੀ, ਉੱਠ ਖੜ੍ਹਿਆ। ਜੇ ਉਹ ਨਾ ਉੱਠਦਾ, ਹੋ ਸਕਦਾ ਵੀ ਗੁਰਦੁਆਰਾ ਸਾਹਿਬ ਨੂੰ ਨੁਕਸਾਨ।
ਠੀਕ ਹੈ। ਇਹ ਘਟਨਾਵਾਂ ਪਹਿਲੀ ਵਾਪਰੀ ਜਾਂ ਪਹਿਲਾਂ ਹੀ ਵਾਪਰ? ਠੀਕ ਹੈ ਜੀ। ਤੇ ਤੁਸੀਂ ਫਿਰ ਇਹ ਪੁਲਿਸ ਪ੍ਰਸ਼ਾਸਨ ਦੇ ਮਾਮਲਾ ਧਿਆਨ 'ਚ ਲਿਆਂਦਾ ਜੀ ਇਹ?
ਪੁਲਿਸ ਪ੍ਰਸ਼ਾਸਨ ਦੇ ਮਾਮਲਾ ਧਿਆਨ ਚ ਲਿਆ, ਇਨਸਾਫ ਦੀ ਉਮੀਦ ਨਹੀਂ ਹੈ, ਪਰ ਅਸੀਂ ਅੱਕ ਕੇ ਇੱਥੋਂ ਤੱਕ ਅਸੀਂ ਜਿਹੜਾ ਅੱਜ ਪਿੰਡ 'ਚ ਇਕੱਠ ਕੀਤਾ ਹੋਇਆ ਵਾ, ਜਿਹੜਾ ਸਾਡਾ ਨੈਕਸਟ ਸਟੈਪ ਆ, ਜੇ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ, ਬੰਦੇ ਟਰੇਸ ਨਾ ਕੀਤੇ, ਤਾਂ ਅਸੀਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰਕੇ।
ਅੱਕੇ ਪਏ ਆ। ਇਸ ਤੋਂ ਪਹਿਲਾਂ ਅ, ਸਾਡਾ ਇੱਕ ਮੁੰਡਾ ਯਾਰ ਦੋਸਤ ਹੀ ਆ, ਉਹਨੇ ਖੇਤ 'ਚ ਸ਼ਟਰਿੰਗ ਕੀਤੀ ਸੀਗੀ ਤੇ ਉਹਦੀਆਂ ਸੋਲਾਂ ਪਲੇਟਾਂ ਉਹ ਪਿੰਡ ਦੇ ਬੰਦਿਆਂ ਦੀ ਮਦਦ ਨਾਲ ਫਿਰ ਅਸੀਂ ਉਹ ਜਦੋਂ ਪਲੇਟਾਂ ਦਾ ਪਤਾ ਕੀਤਾ ਤੇ ਪਲੇਟਾਂ ਟਰੇਸ ਵੀ ਹੋ ਗਈਆਂ, ਪਰ ਜਿਹੜੇ ਅਸਲ ਦੋਸ਼ੀ ਹਜੇ ਉਹ ਬਾਹਰ ਆ ਗ੍ਰਿਫਤ ਤੋਂ, ਚੌਂਕੀ 'ਚ ਪਈਆਂ ਪਲੇਟਾਂ, ਪਰ ਜਿਹੜੇ
ਪਲੇਟਾਂ ਕਿਹਦੇ ਕੋਲੋਂ ਮਿਲੀਆਂ ਸੀ?
ਪਲੇਟਾਂ ਅਸਲ ਬੰਦੇ ਦਾ ਨਾਂ ਹੀ ਦੱਸਦੇ ਸਾਨੂੰ ਹਜੇ ਤੱਕ ਜੀ, ਕਿੱਥੋਂ ਮਿਲੀਆਂ ਦੱਸਦੇ ਨਹੀਂ ਹਜੇ ਤੱਕ।
ਨਹੀਂ, ਪੁਲਿਸ ਨੇ ਬਰਾਮਦ ਕੀਤੇ?
ਨਹੀਂ, ਇਹਦਾ ਮੈਂ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੀ ਪਲੇਟਾਂ ਬਰਾਮਦ ਹੋਈਆਂ, ਬਰਾਮਦ ਤਾਂ ਦੋਸ਼ੀਆਂ ਤੋਂ ਹੋਈਆਂ ਨਾ, ਤੇ ਤੁਹਾਨੂੰ ਹਜੇ ਤੱਕ ਪਤਾ ਨਹੀਂ।
ਪਲੇਟਾਂ ਬਰਾਮਦ ਦੋਸ਼ੀਆਂ ਬਰਾਮਦ ਹੋਈਆਂ, ਪਰ ਉਹ ਦੋ- ਸਾਨੂੰ ਹਜੇ ਦੱਸਿਆ ਨਹੀਂ ਹਜੇ ਤੱਕ, ਉਹਨਾਂ ਨੇ ਕੋਈ ਦੱਸਿਆ ਨਹੀਂ ਪਲੇਟਾਂ ਪਲੇਟਾਂ ਬਾਰੇ, ਕਿੱਥੇ ਪਲੇਟਾਂ ਕਿੱਥੋਂ ਬਰਾਮਦ ਹੋਈਆਂ। ਸਿਰਫ ਇੱਕ ਬੰਦਾ ਥਰਡ ਥਰਡ ਪਾਰਟੀ ਵਾਲਾ ਬੰਦਾ, ਉਹਨੂੰ ਸਿਰਫ ਵਿੱਚ ਉਹਨੂੰ ਇਨਵੋਲਵ ਕਰ ਰਹੇ ਆ।
ਕੀ ਤੁਹਾਡੇ ਤੋਂ ਦਬਾਅ ਵੀ ਪਾਇਆ ਜਾਵੇ ਰਾਜੀਨਾਮਾ ਕਰਨ ਨੂੰ?
ਦਬਾਅ ਜਿਹੜਾ ਮੁੰਡਾ ਅਮਨਦੀਪ ਸਿੰਘ ਆ, ਉਹਦਾ ਦਬਾਅ ਪਾਇਆ ਗਿਆ ਜੀ। ਮੰਨ ਲਓ ਸਵੇਰੇ ਵੀ ਅਸੀਂ ਜਦੋਂ ਚੌਂਕੀ ਗਏ ਅੱਜ ਅਸੀਂ, ਤੇ ਉੱਥੇ ਵੀ ਉਹ ਅ, ਖੁੱਲ੍ਹ ਕੇ ਨਹੀਂ ਬੋਲਿਆ। ਜਦੋਂ ਸਾਨੂੰ ਅੰਦਾਜ਼ਾ ਹੋ ਗਿਆ ਵੀ ਕੋਈ ਗੜਬੜ ਆ, ਤੇ ਬਾਅਦ ਚ ਪੁੱਛਿਆ ਤੇ ਕਹਿੰਦੇ ਮੇਨ ਦੋਸ਼ੀ ਜਿਹੜੇ ਐਂਡ ਤੱਕ, ਕਿਉਂਕਿ ਇਹ ਛੋਟਾ ਮੋਟਾ ਗਰੋਹ ਦਾ ਕੋਈ ਹੈ ਨਹੀਂਗਾ, ਕਿਉਂਕਿ ਪੂਰੀ ਜੜ ਤੱਕ ਤਹਿ ਤੱਕ ਜਾਣਾ ਪਊਗਾ ਵੀ ਕੌਣ ਕਿੱਥੇ ਤਾਰਾਂ ਜਾਂਦੀਆਂ, ਕਿੱਧਰ ਜਾਂਦੀਆਂ, ਕਿਉਂਕਿ ਕੋਈ ਨਾ ਕੋਈ ਤਾਂ ਇਹਨਾਂ ਨੂੰ ਲੱਭਣਾ ਪੈਣਾ ਵਾ।
ਜਾਣੀ ਕੋਈ ਪਿੱਛੇ ਬਹੁਤ ਤਕੜਾ ਗਰੋਹ ਦਾ ਹੱਥ ਆ ਜਾਂ ਕੋਈ ਤਕੜੇ।
ਗਰੋਹ ਦਾ ਹੱਥ ਆ ਜੀ, ਇੰਜਣ ਚੋਰ ਗਰੋਹ ਇੱਕ ਬਹੁਤ ਸਰਗਰਮ ਹੋਇਆ ਸੀ। ਇੱਥੋਂ ਤਕਰੀਬਨ ਸੈਂਕੜੇ ਹਿਸਾਬ ਨਾਲ ਇੰਜਣ ਚੋਰੀ ਹੋਏ ਆ। ਜਦੋਂ ਉਹ ਅਖੀਰੀ ਪਿੱਛਾ ਕਰਕੇ ਜਦੋਂ ਉਹ ਲੱਗ ਗਿਆ ਤੇ ਇੱਕ ਬਹੁਤ ਵੱਡਾ ਅਕਾਲੀ ਲੀਡਰ ਦਾ ਹੱਥ ਸੀ ਵਿੱਚ ਉਹ 'ਚ। ਇਹਦੇ ਵਿੱਚ ਹੀ ਹੋ ਸਕਦਾ ਕੋਈ ਝਾੜੂ।
ਅੱਜ ਫਿਰ ਵੱਡੀ ਗਿਣਤੀ ਵਿੱਚ ਪਿੰਡ ਮਲਸੀਹਾਂ ਦੇ ਵਿੱਚ ਕਿਸਾਨਾਂ ਨੇ ਇਕੱਤਰ ਹੋ ਕੇ ਮੀਡੀਆ ਸਹਾਰਾ ਲਿਆ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਇਹੀ ਚਾਹੁੰਦੇ ਆ ਜੀ ਕਿ ਬਹੁਤ ਖੇਤਾਂ ਦੇ ਵਿੱਚੋਂ ਤਾਰਾਂ ਕੇਬਲਾਂ ਚੋਰੀ ਹੋ ਰਹੀਆਂ, ਮੋਟਰਾਂ ਤੇ ਨੁਕਸਾਨ ਹੋ ਰਹੇ ਆ। ਜੇ ਤਾਲੇ ਵਗੈਰਾ ਨਹੀਂ ਟੁੱਟਦੇ ਤਾਂ ਉਹ ਦੁਬਾਰਾ ਤੋੜ ਕੇ ਅੰਦਰੋਂ ਤਾਰਾਂ ਵਗੈਰਾ ਵੱਢ ਰਹੇ ਆ। ਤੇ ਤੇਰਾਂ ਵਾਲੀ ਰਾਤ ਨੂੰ ਮੇਰੀ ਮੋਟਰ ਤੋਂ ਦੋ ਮੋਟਰਾਂ ਦੀਆਂ ਕੇਬਲਾਂ, ਇੱਕ ਸਟਾਰਟਰ, ਇੱਕ ਸਪਰੇਅ ਪੰਪ, ਇੰਨੀਆਂ ਚੀਜ਼ਾਂ ਚੋਰੀ ਹੋਈਆਂ। ਤਕਰੀਬਨ ਏਅਰਟੈਲ ਸਕੂਲ ਤੋਂ ਅੱਗੇ ਵਾਲੀ ਇੱਕ ਮੋਟਰ ਤੋਂ ਲੈ ਕੇ ਸਾਡੇ ਪਿੰਡ ਦੀ ਜਿੱਥੇ ਤੱਕ ਹੱਦਬੰਦੀ ਖਤਮ ਹੁੰਦੀ ਆ, ਉੱਥੇ ਤੱਕ ਦੀਆਂ ਸਾਰੀਆਂ ਪੰਦਰਾਂ ਸੋਲਾਂ ਮੋਟਰਾਂ ਦੀਆਂ ਕੇਬਲਾਂ ਉਹ ਉਡਾ ਕੇ ਲੈ ਗਏ ਉਸ। ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਚੋਰੀ ਹੋਈ, ਸਤਾਰਾਂ ਤਰੀਕ ਨੂੰ ਵੀ ਸੱਤ ਅੱਠ ਮੋਟਰਾਂ ਤੇ ਲੈ ਗਏ। ਉਸ ਤੋਂ ਬਾਅਦ ਆਹ ਕੱਲ੍ਹ ਵਾਲੀ ਰਾਤ ਵੀ ਫੇਰ ਚੋਰੀ ਹੋਈ। ਤੇ ਇਹ ਚੋਰ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਜਦੋਂ ਉਹਨਾਂ ਕੋਲੇ ਬੇਨਤੀ ਲੈ ਕੇ ਜਾਂਦੇ ਆ, ਅਸੀਂ ਕੀ ਕਰੀਏ, ਤੁਹਾਡੇ ਕੀ ਹੈਲਪ ਕਰੀਏ, ਉਹ ਤਾਂ ਇਹ ਗੱਲ ਕਹਿ ਰਿਹਾ ਵੀ ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਤੁਸੀਂ ਪਿੰਡਾਂ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜੇ ਉਹਨਾਂ ਕੋਲੇ ਮਾਰੂ ਹਥਿਆਰ ਹੋਇਆ ਤਾਂ ਮਾਰ ਵੀ ਸਕਦੇ ਆ ਤੁਹਾਨੂੰ।
ਹਾਂਜੀ, ਗੱਲ ਤਾਂ ਉਹੀ ਹੈ ਜੀ, ਉਹ ਇਹ ਕਰਾਂਗੇ।
ਮੇਰਾ ਨਾਮ ਜਰਨੈਲ ਸਿੰਘ।
ਤੇ ਬਾਬਾ ਜੀ, ਕੀ ਕਹਿਣਾ ਚਾਹੁੰਦੇ ਫਿਰ?
ਅਸੀਂ ਵੀ ਸਾਡੀ ਉੱਥੇ ਮੱਕੀ ਬੀਜੀ ਹੋਈ ਆ, ਮੱਕੀ ਦੇ ਵਿੱਚ ਉਹ ਦਾਰੂ ਰੱਖ ਜਾਂਦੇ ਆ।
ਕੌਣ ਰੱਖ ਜਾਂਦੇ ਆ ਜੀ?
ਰਾਸਿਕ।
ਕਿਹੜੀ ਜਗ੍ਹਾ ਤੇ ਤੁਹਾਡਾ ਖੇਤ?
ਸਾਡਾ ਖੇਤ ਜੀ ਆਪਣੇ ਜੀਟੀ ਰੋਡ ਦੇ ਉੱਤੇ ਆ, ਸੰਧਵਾਂ ਬੇਟ ਤੋਂ ਕਿਸ਼ਨਪੁਰ ਜੀ ਜਾਂਦੀ ਆ।
ਨਹੀਂ, ਜਿਹੜੇ ਖੋਲਿਆਂ ਵਾਲੀ ਬਸਤੀ?
ਹਾਂ, ਖੋਲ ਵਾਲੀ ਬਸਤੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਫਿਰ?
ਹੈਂ?
ਤੁਹਾਨੂੰ ਕਿਵੇਂ ਪਤਾ ਲੱਗਦਾ ਵਾ? ਇੱਕ ਵਾਰ ਘਟਨਾ ਵਾਪਰੀ ਕਿ ਜਾਂ ਅੱਗੇ ਵੀ ਘਟਨਾ ਵਾਪਰਦੀਆਂ?
ਉਹ ਹਟਦੇ ਹੀ ਨਹੀਂ ਹੈਗੇ ਉਹ। ਸਮਝਿਆ?
ਨਹੀਂ, ਕੀ ਹੁਣ ਤੁਹਾਨੂੰ ਕਿਤੇ ਥੋੜੇ ਦਿਨ ਹੋ ਗਏ ਕੋਈ ਚੀਜ਼ ਮਿਲੀ ਆ ਉੱਥੋਂ?
ਰੋਜ਼ ਹੀ ਮਿਲਦੀ।
ਵੀ ਤੁਸੀਂ ਇਹ ਮਾਮਲਾ ਪੁਲਿਸ ਪ੍ਰਸ਼ਾਸਨ ਧਿਆਨ ਚ ਨਹੀਂ ਲਿਆਂਦਾ?
ਉਹਦਾ ਉਹ ਸਾਡੇ ਗਲ ਪੈਂਦੀ ਆ ਬੁੜੀ ਜੀ ਉਹ।
ਹੂੰ ਕੀ ਨਾਮ ਉਹ ਬੁੜੀ ਦਾ?
ਉਹਦਾ ਨਾਂ ਕੀ ਆ? ਜੁਗਰੀ। ਬੇਇੱਜ਼ਤੀ ਕਰ।
ਅੱਛਾ, ਉਹ ਸ਼ਰੇਆਮ ਸ਼ਰਾਬ ਵੇਚ ਰਹੇ ਆ ਤੇ ਤੁਹਾਡੀ ਖੇਤ ਮੱਕੀ ਵਿੱਚ ਰੱਖ ਦਿੰਦੇ ਆ।
ਹਾਂ, ਮੱਕੀ 'ਚ ਰੱਖਦੇ ਹੈਗੇ।
ਠੀਕ ਆ, ਜੋ ਤੁਸੀਂ ਰੋ-
ਚਲੋ
ਅਸੀਂ ਤਾਂ ਡਰਦੇ ਬੋਲਦੇ ਨਹੀਂ ਹੈਗੇ ਵੀ ਜੇ ਉਹ ਇਕੱਲੇ ਇਕੱਲੇ ਆ।
ਠੀਕ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਸ ਸਰਕਾਰ ਵੱਲੋਂ ਇੱਕ ਨਸ਼ੇ ਦੇ ਖਿਲਾਫ ਸ਼ਰੇਆਮ ਦੋਸ਼ ਲਾਤਾ, ਜਿਹੜੀਆਂ ਲਗਾਤਾਰ ਜਿਹੜੀ ਆ ਨਜਾਇਜ਼।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਜੀਤ ਬੋਲਦਾ ਜੀ।
ਜੀ।
ਸਰ, ਅੱਜ ਮਲਸੀਆਂ ਦੇ ਵਿੱਚ ਵੱਡਾ ਇਕੱਠ ਕੀਤਾ ਸੀ ਨਗਰ ਨਿਵਾਸੀਆਂ ਨੇ, ਕਿਉਂ ਲਗਾਤਾਰ ਜਿਹੜੀਆਂ ਕਿਸਾਨਾਂ ਦੀਆਂ ਮੋਟਰਾਂ ਜਿਹੜੀਆਂ ਚੋਰੀ ਹੋ ਰਹੀਆਂ ਜੀ ਤੇ ਕਾਫੀ ਘਟਨਾਵਾਂ ਵਾਪਰ ਚੁੱਕੀਆਂ ਜੀ।
ਜੀ। ਬਿਲਕੁਲ ਜੀ। ਅੱਛਾ ਜੀ।
ਤੇ ਉਹਨਾਂ ਨੇ ਪੁਲਿਸ ਤੇ ਵੀ ਦੋਸ਼ ਲਾਇਆ, ਲੋਕਾਂ ਨੇ ਵੀ ਪੁਲਿਸ ਨੂੰ ਕਈ ਵਾਰ ਧਿਆਨ ਚ ਲਿਆਂਦਾ, ਪਰ ਸਾਡੇ ਪੱਲੇ ਕੱਖ ਨਹੀਂ ਪੈ ਰਿਹਾ ਜੀ। ਲਗਾਤਾਰ ਜਿਹੜੀਆਂ ਚੋਰਾਂ ਦੇ ਹੌਸਲੇ ਹੋਰ ਬੁਲੰਦ ਹੋ ਰਹੇ ਆ। ਸਰ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ, ਪੱਖ ਬਣਾ ਤੁਹਾਡਾ?
ਮੈਂ ਵੈਰੀਫਾਈ ਕਰ ਲੈਣਾ ਜੀ ਕੀ ਮੈਟਰ ਆ ਚੌਂਕੀ ਇੰਚਾਰਜ ਤੋਂ ਤੇ।
ਠੀਕ ਹੈ ਜੀ।